ਜਦ ਰੋਜ਼ਮਰਰਾ ਦੀ ਕਿਰਿਆ ਬੈੱਡ ਤੇ ਹੁੰਦੀ ਹੈ ਜਾਂ ਕਿਸੇ ਦੇ ਸਾਹਮਣੇ ਕਰਨੀ ਪੈਂਦੀ ਹੈ, ਆਪਣੀ ਮਾਂ ਜਾਂ ਭੈਣ ਜਾਂ ਭਰਾ ਤੋਂ ਕਰਵਾਉਣੀ ਪੈਂਦੀ ਹੈ, ਤੁਹਾਡੇ ਕੌਨਫੀਡੈਂਸ ਦੀਆਂ ਧੱਜੀਆਂ ਉੱਡ ਜਾਂਦੀਆਂ। ਉਸ ਟਾਈਮ ਤਾਂ ਭਾਜੀ ਲੋਕ ਨਾ ਮਰਨ ਦੀ ਗੱਲ ਕਰਦੇ ਆ ਨਾ, ਇਹ ਇਹ ਐਕਟ ਇੱਦਾਂ ਦਾ, ਇਹਨਾਂ ਪ੍ਰਾਈਵੇਟ ਐਕਟ ਹੁੰਦਾ, ਜਦ ਪਬਲਿਕਲੀ ਹੋਣ ਲੱਗ ਜਾਂਦਾ ਨਾ, ਇਨਸਾਨ ਸਮਾਜ ਨੂੰ ਜਾਂ ਆਪਣਿਆਂ ਨੂੰ ਜਾਂ ਕਿਸੇ ਨੂੰ ਵੀ ਫੇਸ ਨਹੀਂ ਕਰਨਾ ਚਾਹੁੰਦਾ। ਕੌਨਫੀਡੈਂਸ ਨਾਮ ਦੀ ਚੀਜ਼ ਹੀ ਨਹੀਂ ਰਹਿ ਜਾਂਦੀ। ਭੈਣ ਹੁਣੀ ਸਾਰੀ ਕਿਰਿਆ ਆਪਣੀ ਆਪ ਕਰਦੇ ਨੇ। ਸੱਟ ਵਜੇ ਨੂੰ ਇੰਨਾ ਟਾਈਮ ਹੋ ਗਿਆ, ਅਹ, ਕਦੇ ਸੁਸਾਈਡਲ ਥਾਟ ਜਾਂ ਮਰਨ ਦੇ ਬਾਰੇ ਵੀ ਸੋਚਦੇ ਰਹੇ ਹੋ?
ਨਹੀਂ ਸਰ।
Very good.
ਜੇ ਅੱਜ ਦੁੱਖ ਆ ਤਾਂ ਕੱਲ੍ਹ ਸੁੱਖ ਜ਼ਰੂਰ ਆਊਗਾ। ਬਸ ਜੋ ਸਾਨੂੰ ਟਰੀਟਮੈਂਟ ਡਾਕਟਰ ਦੱਸਦੇ ਨੇ ਉਹ ਕਰਨਾ ਚਾਹੀਦਾ, ਮਰਨ ਬਾਰੇ ਕੁਛ ਵੀ ਨਹੀਂ ਸੋਚਣਾ ਚਾਹੀਦਾ।
Waheguru, madanheri centre ਖੜੇ ਆ ਖਰੜ ਦੇ ਨੇੜੇ, ਜ਼ਿਲ੍ਹਾ ਮੋਹਾਲੀ ਦੇ ਵਿੱਚ, ਜਿੱਥੇ ਸੰਗਤ ਦੇ ਸਹਿਯੋਗ ਦੇ ਨਾਲ ਸਾਰਾ ਇਲਾਜ ਚੱਲਦਾ ਹੈ। ਭੈਣੇ, ਕਿੱਥੋਂ ਆਏ ਹੋ?
ਸਰ, ਨਵੇਂ ਸ਼ਹਿਰ ਤੋਂ।
ਨਵੇਂ ਸ਼ਹਿਰ ਤੋਂ? ਹਾਂ।
ਹਾਂਜੀ, ਸ਼ਹੀਦ ਭਗਤ ਸਿੰਘ ਨਗਰ ਤੋਂ।
ਸ਼ਹੀਦ ਭਗਤ ਸਿੰਘ। ਕਿੰਨੇ ਸਾਲ ਹੋ ਗਏ ਸੱਟ ਵਜੇ?
ਆ ਸਰ, ਡੇਢ ਸਾਲ ਹੋ ਗਏ ਆ।
ਡੇਢ ਸਾਲ।
ਹਾਂਜੀ।
ਸਾਡੇ ਬਾਰੇ ਕਿਵੇਂ ਚੱਲੇ ਪਤਾ?
ਆ ਸਰ, ਜਿੱਦਾਂ ਮੇਰੇ ਬ੍ਰਦਰ ਹੁਣੇ ਐਕਸਪਾਇਰ ਹੋਏ ਆ, ਉੱਥੇ ਸਾਡੇ ਕੋਈ ਫੈਮਿਲੀ ਮੈਂਬਰ ਹੋਏ ਸੀ, ਉਹਨਾਂ ਨੇ ਸਾਨੂੰ ਦੱਸਿਆ ਇੱਥੇ।
ਹੂੰ ਤੇ ਸਾਡੇ ਵੀਡੀਓਜ਼ ਦੇਖੇ ਆਉਣ ਤੋਂ ਪਹਿਲਾਂ?
ਆ ਹਾਂਜੀ ਸਰ, ਜਿੱਦਾਂ ਫੇਸਬੁੱਕ 'ਤੇ ਵੀਡੀਓਜ਼ ਦੇਖੀਆਂ ਆ।
ਹਾਂ, ਕਿਆ ਉਮੀਦ ਲੈ ਕੇ ਆਏ ਹੋ ਸਾਡੇ ਕੋਲ?
ਹਾਂਜੀ। ਕਿ ਸਰ ਇੱਥੋਂ ਬਸ ਮੈਂ ਠੀਕ ਹੋ ਕੇ ਜਾਣਾ ਅਤੇ ਨੌਲੇਜ ਵੀ ਲੈ ਕੇ ਜਾਣੀ, ਸ਼ਿਕਸ਼ਾ ਵੀ ਲੈ ਕੇ ਜਾਣੀ ਆ।
ਅੱਛਾ, ਸਿੱਖਿਆ ਵੀ ਲੈ ਕੇ ਜਾਣੀ ਹੈ।
ਹਾਂਜੀ।
ਅ, ਪੜ੍ਹਾਈ ਕਿਆ ਕਰਦੇ ਹੋ?
ਸਰ, ਮੇਰੀ ਹੁਣੇ ਗ੍ਰੈਜੂਏਸ਼ਨ ਕੰਪਲੀਟ ਹੋਈ ਆ।
ਇਹ ਸੱਟ ਦੇ ਦੌਰਾਨ ਹੋਈ ਹੈ?
ਹਾਂਜੀ।
ਅੱਛਾ
ਹਾਂਜੀ, ਡੇਢ ਸਾਲ ਮੇਰੀ ਬਿਨਾਂ ਸੱਟ ਤੋਂ ਹੋਈ, ਡੇਢ ਸਾਲ ਹੁਣ ਹੋਈ ਆ ਸਰ। ਅਤੇ ਹੁਣ ਮੈਂ ਸਰ ਮਾਸਟਰ ਆਫ ਆਰਟਸ 'ਚ ਐਡਮਿਸ਼ਨ ਲੈਣੀ ਆ, ਸੈਪਟੰਬਰ ਦੇ ਐਂਡ 'ਚ ਹੁੰਦੀ ਪ੍ਰਾਈਵੇਟ ਐਡਮਿਸ਼ਨ।
ਅੱਛਾ। ਤੇ ਅ, ਰੋਜ਼ਮਰਰਾ ਦੀ ਕਿਰਿਆ, ਮਲ ਮੂਤਰ ਦਾ ਤਿਆਗ ਵਗੈਰਾ ਖੁਦ ਕਰਦੇ ਹੋ ਸਾਰਾ ਕੁਝ?
ਹਾਂਜੀ।
ਹਾਂ, ਇਹ ਸ਼ੁਰੂ ਤੋਂ ਕਰਦੇ ਆ ਰਹੇ ਹੋ?
ਹਾਂਜੀ। ਹਾਂਜੀ।
ਹਾਂ।
ਹਾਂਜੀ ਸਰ।
ਸੰਗਤ ਜੀ, ਬਹੁਤ ਸਾਰੇ ਪੇਸ਼ੈਂਟ ਘਰਾਂ ਦੇ ਵਿੱਚ ਪਏ ਆ, ਬਹੁਤ ਡੂੰਘੇ ਡੂੰਘੇ ਜ਼ਖਮਾਂ ਦੇ ਵਿੱਚ ਪਏ ਨੇ। ਜਦ ਰੋਜ਼ਮਰਰਾ ਦੀ ਕਿਰਿਆ ਬੈੱਡ ਤੇ ਹੁੰਦੀ ਹੈ ਜਾਂ ਕਿਸੇ ਦੇ ਸਾਹਮਣੇ ਕਰਨੀ ਪੈਂਦੀ ਹੈ, ਆਪਣੀ ਮਾਂ ਜਾਂ ਭੈਣ ਜਾਂ ਭਰਾ ਤੋਂ ਕਰਵਾਉਣੀ ਪੈਂਦੀ ਹੈ, ਤੁਹਾਡੇ ਕੌਨਫੀਡੈਂਸ ਦੀਆਂ ਧੱਜੀਆਂ ਉੱਡ ਜਾਂਦੀਆਂ। ਉਸ ਟਾਈਮ ਤਾਂ ਭਾਜੀ ਲੋਕ ਨਾ ਮਰਨ ਦੀ ਗੱਲ ਕਰਦੇ ਆ ਨਾ, ਇਹ ਇਹ ਐਕਟ ਇੱਦਾਂ ਦਾ, ਇਹਨਾਂ ਪ੍ਰਾਈਵੇਟ ਐਕਟ ਹੁੰਦਾ, ਜਦ ਪਬਲਿਕਲੀ ਹੋਣ ਲੱਗ ਜਾਂਦਾ ਨਾ, ਇਨਸਾਨ ਸਮਾਜ ਨੂੰ ਜਾਂ ਆਪਣਿਆਂ ਨੂੰ ਜਾਂ ਕਿਸੇ ਨੂੰ ਵੀ ਫੇਸ ਨਹੀਂ ਕਰਨਾ ਚਾਹੁੰਦਾ। ਕੌਨਫੀਡੈਂਸ ਨਾਮ ਦੀ ਚੀਜ਼ ਹੀ ਨਹੀਂ ਰਹਿ ਜਾਂਦੀ। ਭੈਣ ਹੁਣੀ ਸਾਰੀ ਕਿਰਿਆ ਆਪਣੀ ਆਪ ਕਰਦੇ ਨੇ, ਬਹੁਤ ਚੰਗੀ ਗੱਲ ਹੈ। ਭੈਣ ਜੀ, ਲੈਵਲ ਆਫ ਇੰਜਰੀ ਕਿਆ ਹੈ?
ਹਾਂ sir, D eleven, D twelve, L one, L three.
ਬਹੁਤ ਸਾਰੇ ਪੇਸ਼ੈਂਟ ਘਰਾਂ ਦੇ ਵਿੱਚ ਪਏ ਆ, ਮੈਂ ਉਹਨਾਂ ਪੇਸ਼ੈਂਟਾਂ ਦੀ ਗੱਲ ਕਰ ਰਿਹਾ ਜਿਨ੍ਹਾਂ ਦੀ ਰੀੜ੍ਹ ਦੀ ਹੱਡੀ ਟੁੱਟੀ ਹੋਈ ਹੈ। ਦੇਸੀ ਭਾਸ਼ਾ ਦੇ ਵਿੱਚ, ਸਧਾਰਨ ਭਾਸ਼ਾ ਦੇ ਵਿੱਚ ਗੱਲ ਕਰਨ ਦੀ ਕੋਸ਼ਿਸ਼ ਕਰ ਰਿਹਾ, ਜਿਨ੍ਹਾਂ ਦੇ ਥੱਲੜੇ ਪਾਸੇ, ਥੱਲੇ ਵਾਲੇ ਪਾਸੇ ਸੁੰਨ ਹੋ ਚੁੱਕੇ ਹੈ, ਹਿੰਮਤ ਹਾਰ ਚੁੱਕੇ ਹੈ, ਉਹਨਾਂ ਪੇਸ਼ੈਂਟਾਂ ਤੱਕ ਸਾਡੇ ਵੀਡੀਓ ਪਹੁੰਚਾਉਣ ਦੀ ਬਹੁਤ ਕਿਰਪਾਲਤਾ ਕਰੋ। ਇਹਨਾਂ ਪੇਸ਼ੈਂਟਾਂ ਨੂੰ ਘਰਾਂ ਦੇ ਵਿੱਚੋਂ ਕੱਢਣ ਦੀ ਸਾਡੇ ਵਿੱਚ ਸਹਿਯੋਗ ਕਰੋ। ਆਪਾਂ ਸਿਰਫ ਇੱਕ ਸਟੇਟ ਦੀ ਗੱਲ ਕਰਦੇ ਹਾਂ, ਪੰਜਾਬ ਦੀ ਗੱਲ ਕਰੀਏ, ਸਵਾ ਦੋ ਲੱਖ ਤੋਂ ਉੱਪਰ ਪੇਸ਼ੈਂਟ ਪੇਂਡੂ ਖੇਤਰ ਦੇ ਵਿੱਚ ਔਰ ਸ਼ਹਿਰੀ ਖੇਤਰ ਦੇ ਵਿੱਚ ਘਿਸੜ ਘਿਸੜ ਕੇ ਜ਼ਖਮਾਂ ਦੇ ਵਿੱਚ ਮੌਤ ਵੱਲ ਵਧ ਰਿਹਾ। ਇਹਨਾਂ ਨੂੰ ਬਚਾਉਣ ਦੇ ਵਿੱਚ ਤੁਸੀਂ ਸਿੱਧਾ ਸਹਿਯੋਗ ਕਰ ਸਕਦੇ ਹੋ। ਤੁਸੀਂ ਆਪ ਸੋਚ ਕੇ ਦੇਖੋ, ਜੇ ਇੱਕ ਸਟੇਟ ਦੀ ਗੱਲ ਕਰ ਰਹੇ ਹਾਂ ਤਾਂ ਪੂਰੇ ਨਾਰਥ ਇੰਡੀਆ ਦੀ ਗੱਲ ਕਰ ਲਓ, ਪੰਜਾਬ, ਹਰਿਆਣਾ, ਹਿਮਾਚਲ, ਜੰਮੂ ਕਸ਼ਮੀਰ ਦੀ ਕਿੰਨੇ ਜ਼ਿਆਦਾ ਪੇਸ਼ੈਂਟ ਲੱਖਾਂ ਦੀ ਤਾਦਾਦ 'ਚ ਪਏ ਹੈ। ਇਹਨਾਂ ਨੂੰ ਬਚਾਉਣ ਦੇ ਵਿੱਚ ਤੁਸੀਂ ਸਹਿਯੋਗ ਕਰ ਸਕਦੇ ਹੋ, ਸਾਡਾ ਸਾਥ ਦੇ ਸਕਦੇ ਹੋ ਵੀਡੀਓ ਸਾਂਝੇ ਕਰਕੇ ਇਹਨਾਂ ਤੱਕ ਪਹੁੰਚਾਉਣ ਦੇ ਵਿੱਚ, ਹੈ ਨਾ। ਤੁਹਾਡੇ ਕੋਲ YouTube, Facebook, Instagram, ਹਰ ਜਗ੍ਹਾ ਤੁਹਾਨੂੰ ਸੋਸ਼ਲ ਮੀਡੀਆ ਤੇ ਵੀਡੀਓਜ਼ ਮਿਲ ਰਹੇ ਹੈ। ਪਲੀਜ਼ ਸਾਂਝਾ ਕਰਨਾ ਨਾ ਭੁੱਲਿਓ। ਭੈਣੇ, ਤੁਸੀਂ ਤੁਹਾਡੇ ਨਾਲ ਕੋਈ ਵੀ ਨਹੀਂ ਆਇਆ, ਮੰਮੀ ਜਾਂ ਭੈਣ ਭਰਾ?
ਸਰ, ਮੇਰੇ ਬ੍ਰਦਰ ਐਕਸਪਾਇਰ ਹੁਣੇ ਹੋਏ ਆ ਤੇ ਮੰਮਾ ਪਾਪਾ, ਫਿਰ ਪਾਪਾ ਸੇਲਸਮੈਨ ਆ, ਮੰਮਾ ਆਂਗਣਵਾੜੀ ਹੈਲਪਰ ਆ।
ਓ
ਫਿਰ ਜੇ ਮੈਂ ਮੰਮਾ ਪਾਪਾ ਨੂੰ ਕਿਸੇ ਨੂੰ ਵੀ ਇੱਕ ਨੂੰ ਲੈ ਕੇ ਆਂਦੀ, ਫਿਰ ਇੱਕ ਜਣਾ ਘਰੇ ਇਕੱਲਾ ਰਹਿਣਾ ਸੀਗਾ, ਕਿਉਂਕਿ ਹਜੇ ਮੰਥ ਵੀ ਨਹੀਂ ਹੋਇਆ ਮੇਰੇ ਬ੍ਰਦਰ ਨੂੰ ਐਕਸਪਾਇਰ ਹੋਏ ਨੂੰ। ਹਾਂਜੀ, ਕਿਉਂਕਿ ਮੈਂ ਆਪਣਾ ਸਾਰਾ ਸਰ, ਉਹਨੂੰ ਚਾਰ ਮਹੀਨੇ ਹੋ ਗਏ ਸੀਗੇ, ਜਿੱਦਾਂ ਫੂਡ ਪਾਈਪ ਉਹਦੀ ਫਟ ਗਈ ਸੀਗੀ।
ਕਿਵੇਂ ਹੋਇਆ ਪੂਰਾ? ਅੱਛਾ, ਬਿਮਾਰ ਸੀ ਕਾਫੀ ਟਾਈਮ ਤੋਂ।
ਹਾਂਜੀ, ਫਿਰ ਦੋ ਵਾਰੀ ਉਹਦਾ ਆਪਰੇਸ਼ਨ ਵੀ ਹੋਇਆ ਆ ਪੀਜੀਆਈ ਤੋਂ, ਫਿਰ ਇੱਕ ਪੰਦਰਾਂ ਵੀਹ ਦਿਨ ਉਹਦੇ ਬਲੀਡਿੰਗ ਹੁੰਦੀ ਰਹੀ ਸਟੋਮਾ ਦੀ ਜਗ੍ਹਾ।
ਜੀ, ਸੱਟ ਵਜੇ ਨੂੰ ਇੰਨਾ ਟਾਈਮ ਹੋ ਗਿਆ, ਅਮ, ਕਦੇ ਸੁਸਾਈਡਲ ਥਾਟ ਜਾਂ ਮਰਨ ਦੇ ਬਾਰੇ ਵੀ ਸੋਚਦੇ ਰਹੇ ਹੋ?
ਨਹੀਂ ਸਰ।
Very good.
ਜੇ ਮਹਾਰਾਜ ਨੇ ਪਾਈ, ਮਹਾਰਾਜ ਹੀ ਕਟਵਾਉਗੇ।
ਪੇਸ਼ੈਂਟ, ਹਾਂ, ਬਿਲਕੁਲ ਸਹੀ ਗੱਲ ਕਰ ਰਹੇ ਹੋ, ਬਹੁਤ ਅੱਛੀ ਗੱਲ ਹੈ।
ਹਾਂਜੀ।
ਮਤਲਬ ਪਤਾ ਕਿਆ, ਇੰਨੇ ਟਾਈਮ ਦੇ ਬਾਅਦ ਕੋਈ ਪੋਜ਼ਿਟਿਵ ਪੇਸ਼ੈਂਟ ਦੇ, ਮੈਂ ਸਾਲਾਂ ਬਾਅਦ ਇੱਕ ਪੋਜ਼ਿਟਿਵ ਪੇਸ਼ੈਂਟ ਦੇਖਿਆ ਭਾਜੀ। ਨਹੀਂ ਨਹੀਂ ਹੁੰਦੇ। ਸੰਗਤ ਜੀ, ਤੁਸੀਂ ਦੇਖ ਰਹੇ ਹੋ, ਮਰਨ ਦੇ ਬਾਰੇ ਸੋਚਦੇ ਹੋ ਹਨਾ ਕਿ ਕਾਸ਼ ਮੈਂ ਮਰ ਜਾਂਦਾ ਜਾਂ ਮਰ ਜਾਂਦੀ ਹਾਂ। ਆ ਭੈਣ ਵੱਲ ਦੇਖੋ ਕਿੰਨੀ ਪੋਜ਼ਿਟਿਵ ਹੈ, ਜ਼ਿੰਦਗੀ ਨੂੰ ਅੱਗੇ ਵਧਾ ਰਹੀ ਹੈ ਔਰ ਮਸ ਫੈਮਿਲੀ ਦੀ ਹੈ।
ਸਭ ਤੋਂ ਵੱਡੀ ਸਪੋਰਟ ਸਰ ਫੈਮਿਲੀ ਦੀ ਮਿਲੀ।
ਹਾਂ,
ਹਾਂਜੀ।
ਇੱਕ ਸਧਾਰਨ ਪਰਿਵਾਰ ਤੋਂ ਨੇ ਔਰ ਹੌਸਲੇ ਬੁਲੰਦ ਹੈ, ਜ਼ਿੰਦਗੀ ਨੂੰ ਅੱਗੇ ਵਧਣ ਦੇ ਲਈ, ਜੀਣ ਦੇ ਲਈ ਪੋਜ਼ਿਟਿਵ ਹੈ ਨਾ। ਪਤਾ ਤੁਹਾਡੇ ਵਰਗੀ ਬਹੁਤ ਭੈਣਾਂ ਦੇਖ ਰਹੀਆਂ ਹੁੰਦੀਆਂ ਔਰ ਬਹੁਤ ਨੈਗੇਟਿਵ ਹੁੰਦੀਆਂ, ਮਰਨ ਦੇ ਬਾਰੇ ਸੋਚ ਰਹੀਆਂ ਹੁੰਦੀਆਂ, ਉਹਨਾਂ ਨੂੰ ਕੁਝ ਕਹਿਣਾ ਚਾਹੋਗੇ?
ਬਟ ਜਿਹੜੇ ਵੀ ਮੇਰੇ ਵੀਰ ਭੈਣ ਇਹ ਵੀਡੀਓ ਦੇਖਦੇ ਨੇ ਕਿ ਜੇ ਰੱਬ ਨੇ ਸਾਨੂੰ ਮੁਸ- ਦੁੱਖ ਪਾਇਆ ਤਾਂ ਰੱਬ ਸੁੱਖ ਵੀ ਕਿਸੇ ਦਿਨ ਦਿਖਾਊਗਾ। ਬਸ ਆਸ ਤੇ ਵਿਸ਼ਵਾਸ ਨਹੀਂ ਛੱਡਣਾ ਚਾਹੀਦਾ ਉਸ ਰੱਬ ਤੇ। ਜੇ ਅੱਜ ਦੁੱਖ ਆ ਤਾਂ ਕੱਲ ਸੁੱਖ ਜ਼ਰੂਰ ਆਊਗਾ। ਬਸ ਜੋ ਸਾਨੂੰ ਟਰੀਟਮੈਂਟ ਡਾਕਟਰ ਦੱਸਦੇ ਨੇ ਉਹ ਕਰਨਾ ਚਾਹੀਦਾ, ਮਰਨ ਬਾਰੇ ਕੁਝ ਵੀ ਨਹੀਂ ਸੋਚਣਾ ਚਾਹੀਦਾ। ਪੋਜ਼ਿਟਿਵ ਜਿੰਨਾ ਆਪਾਂ ਸੋਚਾਂਗੇ ਉਹੀ ਹੁੰਦਾ, ਜਿੰਨਾ ਆਪਾਂ ਨੈਗੇਟਿਵ ਸੋਚਾਂਗੇ ਉਨਾ ਨੈਗੇਟਿਵ ਹੋਊਗਾ। ਹਮੇਸ਼ਾ ਪੋਜ਼ਿਟਿਵ ਥੋਟ ਆਪਣੇ ਵਿਚਾਰ ਰੱਖੋ ਕਿ ਹਾਂਜੀ ਸਾਡੇ ਅਸੀਂ ਠੀਕ ਹਾਂ ਤਾਂ ਠੀਕ ਹੀ ਰਵਾਂਗੇ। ਜੇ ਆਪਾਂ ਕਵਾਂਗੇ ਆਪਾਂ ਨਹੀਂ ਠੀਕ ਹਾਂ ਤਾਂ ਨਹੀਂ ਠੀਕ ਰਵਾਂਗੇ। ਹਾਂਜੀ, ਧੰਨਵਾਦ ਤੁਹਾਡਾ।
ਦੇਖੋ, ਇਸ ਪੋਜ਼ਿਟਿਵ ਥਾਟਸ ਨੂੰ ਸਿਰਫ ਸ਼ਬਦਾਂ 'ਤੇ ਨਹੀਂ, ਐਕਚੁਅਲ ਦੇ ਵਿੱਚ ਜੀ ਰਹੀ ਹੈ, ਐਕਚੁਅਲ 'ਚ ਜੀ ਰਹੀ ਹੈ। ਬਹੁਤ ਵਧੀਆ, ਸਾਡੀ ਸ਼ੁਭਕਾਮਨਾਵਾਂ ਨਾਮ ਨੇ ਭੈਣੇ।
ਠੀਕ ਹੈ ਸਰ।
ਡਾਕਟਰ ਹਰਸਿਮਰਨ ਨਾਲ ਕਿਵੇਂ ਚੱਲ ਰਿਹਾ ਤੁਹਾਡਾ ਤਜਰਬਾ?
ਸਰ, ਹਜੇ ਮੈਂ ਜਾਣਾ ਅੱਜ। ਅ, ਹਾਂਜੀ ਸਰ।
ਹਲੇ ਸ਼ੁਰੂ ਕਰਨਾ ਹੈ? ਅੱਛਾ ਅੱਛਾ ਅੱਛਾ
ਸਰ, ਮੈਂ ਫਰਾਈਡੇ ਆਈ ਸੀਗੀ, ਫਿਰ ਮੈਮ ਕਹਿੰਦੇ ਸੀ ਜਾਂ ਸੈਟਰਡੇ ਸਟਾਰਟ ਕਰਾਂਗੇ ਜਾਂ ਮੰਡੇ।
ਜੀ,
ਸੈਟਰਡੇ ਮੀਟਿੰਗ ਸੀਗੀ, ਫਿਰ ਤਾਂ ਨਹੀਂ ਕਰ ਹੋਈ ਸੀ।
ਓਕੇ।
ਹਾਂਜੀ।
ਸੰਗਤ ਜੀ, ਅਹ ਸਾਡੇ ਵੀਡੀਓ ਜ਼ਰੂਰ ਸਾਂਝੇ ਕਰੋ, ਐਦਾਂ ਦੀ ਭੈਣਾਂ, ਐਦਾਂ ਦੇ ਵੀਰਾਂ ਤੱਕ ਜ਼ਰੂਰ ਪਹੁੰਚਾਓ ਔਰ ਜ਼ਿੰਦਗੀਆਂ ਬਚਾਉਣ ਦੇ ਵਿੱਚ ਸਿੱਧਾ ਹਿੱਸਾ ਪਾਓ ਜੀ।